ਸਰਹੱਦੀ ਪਿੰਡ ਪੰਜਗਰਾਈਆ ਨਿਜਰਾਂ ਦਾ ਨੌਜਵਾਨ ਜਸਕੰਦਰ ਸਿੰਘ ਆਰਮੀ ਚ ਨਾਇਬ ਸੂਬੇਦਾਰ ਬਣ ਕੇ ਆਪਣੇ ਪਿੰਡ ਆਇਆ ਸਾਡਾ ਸਵਾਗਤ ਹੈ। ਮੋਂਨ ਸੋਨਾ ਸਾਡਾ ਸਵਾਗਤ ਆ। ਪਿੰਡ ਵਾਸੀਆਂ ਨੇ ਜਸਕੰਦਰ ਸਿੰਘ ਦਾ ਨਿਗਾ ਸਵਾਗਤ ਕੀਤਾ। ਜਸਕੰਦਰ ਸਿੰਘ ਨੇ ਕਿਹਾ ਕਿ ਜਿਹੜਾ ਵੀ ਬੰਦਾ ਮਿਹਨਤ ਕਰਦਾ ਏ ਉਸ ਬੰਦੇ ਨੂੰ ਮੰਜ਼ਲ ਮਿਲ ਹੀ ਜਾਂਦੀ ਏ। ਤੇ ਜਸਕੰਦਰ ਸਿੰਘ ਦੇ ਪਿਤਾ ਨੇ ਕਿਹਾ ਕਿ ਮੈਨੂੰ ਆਪਣੇ ਪੁੱਤ ਤੇ ਬੜਾ ਮਾਣ ਹੈ ਕਿ ਮੇਰੇ ਪੁੱਤ ਨੇ ਸਾਡਾ ਨਾਮ ਰੌਸ਼ਨ ਕੀਤਾ ਤੇ ਜਿਹੜੇ ਵੀ ਬੱਚੇ ਇਹ ਪੜ੍ਹਾਈ ਕਰਨਾ ਚਾਹੁੰਦੇ ਨੇ ਉਹ ਜਸਕੰਦਰ ਸਿੰਘ ਕੋ ਆ ਕੇ ਕਿਤਾਬਾਂ ਲੈ ਕੇ ਜਾ ਸਕਦੇ ਨੇ ਸਮਝ ਸਕਦੇ ਨੇ ਤੇ ਪੜ੍ਹ ਸਕਦੇ ਨੇ ਮੇਰਾ ਨਾਮ ਜੀ ਜਸਕੰਦਰ ਸਿੰਘ ਪਿੰਡ ਪੰਜਗਰੀਆਂ ਨਿਜਰਾ ਮੈਂ ਭਾਰਤੀ ਫੌਜ ਅੰਦਰ ਆਰਟੀਜੀਸੀਓ ਐਜ਼ ਅ ਰਿਲੀਜੀਅਸ ਟੀਚਰ ਲਾਈਫ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਪਰਤੀ ਹੋਇਆ ਜੀ ਤੇ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਨੂੰ ਪਹਿਲੇ ਨੰਬਰ ਤੇ 골ਡ ਮੈਡਲਿਸਟ ਲੈ ਕੇ ਮੈਂ ਆਪਣੀ ਪਿੰਡ ਪਹੁੰਚਿਆ ਜੀ ਕਿੰਨਾ ਖੁਸ਼ ਮਿਲਣ ਡਿਆ ਵੀ ਜੇ ਪਿੰਡ ਵਾਲਿਆਂ ਨੇ ਸਵਾਗਤ ਕੀਤਾ ਗਿਆ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਮਿਲਿਆ ਇਹ 5-7 ਮਹੀਨੇ ਬਾਅਦ ਤੇ ਇੰਨਾ ਟਾਈਮ ਕਦੇ ਰਹਿ ਨਹੀਂ ਸੀ ਘਰ ਤੋਂ ਬਾਹਰ ਵੀ ਬਾਕੀ ਇੰਨੇ ਟਾਈਮ 'ਚ ਬਹੁਤ ਕੁਝ ਸਿੱਖਿਆ ਹੈ ਆਪਣਾ ਚਲੋ ਆਪਣੇ ਸਾਥ ਸਬੰਧੀ ਸਭ ਨੇ ਬੜਾ ਸਤਿਕਾਰ ਕੀਤਾ ਜੀ ਬਹੁਤ ਵਧੀਆ ਲੱਗ ਰਿਹਾ ਹੈ ਕਿੰਨਾ ਕਿਤੇ ਜਿਹੜੇ ਨੌਜਵਾਨ ਆ ਉਹ ਵੱਡੇ ਪੱਧਰ ਤੇ ਨਸ਼ੇ ਦੀ ਦਲਦਲ ਚ ਫਸਦੇ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਮੈਂ ਹੀ ਕਹਾਂਗਾ ਜੀ ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ ਕੁਝ ਬਣਨਾ ਹੈ ਅਸੀਂ ਬੇਰੋਜ਼ਗਾਰੀ ਬਹੁਤ ਹੈ ਆਪਣੇ ਇੱਥੇ ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ ਏ ਏਡੀ ਗੱਲ ਵੀ ਨੌਕਰੀ ਮਿਲਦੀ ਨਹੀਂ ਹੈ ਬਾਕੀ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਹੈ ਗੁਰੂ ਸਾਹਿਬ ਤੇ ਪ੍ਰੋਫੈਸਰ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਿਆ ਸਾਰੇ ਕਾਰਜ ਹੁੰਦੇ ਆ ਜੀ ਪਰ ਵੇਖਿਆ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਆ ਬਾਹਰ ਦੂਸਰੀ ਕਮਾਂ ਨੂੰ ਜ਼ਿਆਦਾ ਪਹਿਲ ਦਿੰਦੇ ਆ ਗੁਰਬਾਣੀ ਤੋਂ ਦੂਰ ਰਹਿੰਦੇ ਨੇ ਤੁਸੀਂ ਗੁਰਬਾਣੀ ਦੇ ਵਿੱਚ ਪਰਫਕ ਰਹਿ ਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਆ ਹਾਂਜੀ ਹਾਂਜੀ ਮੈਂ ਜੀ ਗੁਰਬਾਣੀ ਬਾਬਾ ਜੀ ਮੇਰੇ ਨਾਲ ਖੜੇ ਨੇ ਇਹਨਾਂ ਦੇ ਚਰਨ ਸਨ ਚ ਆਏ ਹਾਂ ਜੀ 2010 ਤੋਂ ਆ 14-15 ਸਾਲ ਹੋ ਗਏ ਇਹਨਾਂ ਦੇ ਕੋਲ ਹੀ ਪਲੇ ਆ ਇਹਨਾਂ ਨੇ ਸਾਰਾ ਸਿਖਾਇਆ ਜੀ ਤੇ ਨਾਲ ਪੜ੍ਹਾਈ ਕੀਤੀ ਆਪਣੀ ਤੇ ਮਹਾਰਾਜ ਜੀ ਨੇ ਕਿਰਪਾ ਕਰਕੇ ਸਫਲਤਾ ਬਖਸ਼ੀ ਹੈ ਜੀ ਅੱਜ ਵੱਡਾ ਮਾਨ ਸਨਮਾਨ ਮਿਲਣ ਡਿਆ ਜੀ ਬਹੁਤ ਵਧੀਆ ਲੱਗ ਰਿਹਾ ਜੀ ਸਰਦਾਰ ਮਿਰਿੰਦਰ ਸਿੰਘ ਪਿੰਡ ਪੰਜਗਰਾਂਗੇ ਨਿ ਜਸਕੰਦਰ ਸਿੰਘ ਦਾ ਬੇਟਾ ਮੇਰਾ ਭਰਤੀ ਹੋਇਆ ਆਰਮੀ ਚ ਆਰਟੀਜੀਐਸਓ ਤੇ ਬਹੁਤ ਇਨ ਮਿਹਨਤ ਕੀਤੀ ਆ ਤੇ ਫਿਰ ਉੱਥੇ ਤੱਕ ਪਹੁੰਚਿਆ ਪੜ੍ਹਾਈ ਦਾ ਸਾਰਾ ਮੁੱਲ ਜੇ ਤੇ ਸਾਰੇ ਬੱਚੇ ਪੜ੍ਹਨ ਤੇ ਇਤਨਾ ਹੀ ਇਹ ਕੋ ਸਿਕੰਦਰ ਕੋ ਕਿਤਾਬਾਂ ਸਾਰੀਆਂ ਹੈਗੀਆਂ ਜੇ ਕੋਈ ਬੱਚਾ ਪੜ੍ਹਨਾ ਚਾਹਵੇ ਤੇ ਉਹ ਦੱਸਿਆ ਕਰੋ ਸਾਰੇ ਕੋਲ ਪੜ੍ਹਾਇਆ ਕਰੋ ਹੋਰ ਇਹ ਪਿੰਡ ਦੇ ਦਾ ਨੌਜਵਾਨ ਕੋਈ ਵੀ ਨੌਕਰੀ ਕਰਨ ਤੇ ਇਤਨਾ ਸਮਾਨਤ ਹੁੰਦੇ ਰਹੇ ਤੇ ਬਹੁਤ ਵਧੀਆ ਗੱਲ ਹੈ ਇਹ ਕਿੰਨਾ ਖੁਸ਼ ਮਹਿਸੂਸ ਹੋਣਿਆ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਬਹੁਤ ਵਧੀਆ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਪਿੰਡ ਪੰਜਗਰਾਈਆਂ ਇਹ ਸਾਡਾ ਬੱਚਾ ਤੇ ਇਹਨੇ ਬੜੀ ਤਰੱਕੀ ਕੀਤੀ ਹੈ ਮਹਾਰਾਜ ਨੇ ਇਹਨੂੰ ਕਿਰਤ ਤੇ ਕਿਰਪਾ ਕੀਤੀ ਹੈ ਪਹਿਲਾਂ ਛੋਟਾ ਹੁੰਦਾ ਸੀ ਸਾਡੇ ਕੋਲ ਰਿਆ ਬਾਣੀ ਸਿੱਖੀ ਇਹਨੇ ਬਾਣੀ ਸਿੱਖ ਕੇ ਗੁਰੂ ਨਾਲ ਐਸਾ ਜੁੜਿਆ ਕਿ ਆਪਾਂ ਨੂੰ ਪਤਾ ਹੀ ਹੈ ਪਿੰਡ ਦੇ ਇਲਾਕੇ ਚੱਕੇ ਜੀ ਵੀ ਆਪਣੇ ਇਲਾਕੇ ਜੀ ਵੀ ਸਾਰੇ ਜੇ ਕਥਾ ਕਰਨ ਵੀ ਜਾਂਦਾ ਜਾਂਦਾ ਰਿਹਾ ਤੇ ਉਸ ਤੋਂ ਬਾਅਦ ਇਹਨੇ ਪੜ੍ਹਾਈ ਐਮਏ ਕਰਕੇ ਜਿਹੜੀ ਧਾਰਮਿਕ ਪੜ੍ਹਾਈ ਦੀ ਐਮਏ ਕਰਕੇ ਗਿਆਨੀ ਕਰਕੇ ਇਹ ਅੱਜ ਇਹ ਭਰਤੀ ਹੋ ਕੇ ਆਇਆ ਸੂਬੇਦਾਰ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਇਹ ਇਰਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਸੇ ਤਰ੍ਹਾਂ ਤਰੱਕੀਆਂ ਕਰੇ ਤੇ ਇਹੋ ਹੀ ਸਾਡੀ ਅਰਦਾਸ ਹੈ ਤੇ ਹੋਰ ਬੱਚਿਆਂ ਨੂੰ ਵੀ ਇਹੋ ਹੀ ਸਾਨੂੰ ਸਾਡੀ ਬੇਨਤੀ ਹੈ ਕਿ ਨਸ਼ਿਆਂ ਤੋਂ ਛੱਡ ਕੇ ਤੇ ਗੁਰੂ ਨਾਲ ਜੁੜੀਏ ਬਾਣੀ ਨਾਲ ਜੁੜੀਏ ਅੱਜ ਬਾਣੀ ਨਾਲ ਇਹ ਬੱਚਾ ਜੁੜਿਆ ਸੀ ਤੇ ਕਿੰਨੀ ਤਰੱਕੀ ਕੀਤੀ ਕਿੰਨਾ ਮਾਣ ਮਹਿਸੂਸ ਕੀਤਾ ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ ਸਾਡਾ ਵੀ ਰੋਸ਼ਨ ਕੀਤਾ ਤੇ ਸਾਰੇ ਇਲਾਕੇ ਦਾ ਵੀ ਨਾਂ ਰੋਸ਼ਨ ਕੀਤਾ ਇਹ ਬੱਚੇ ਨੇ ਤੇ ਇਹ ਬੜਾ ਸਾਨੂੰ ਵੱਡਾ ਇਹ ਜਿਹੜਾ ਖੁਸ਼ੀ ਆ ਇਹ ਇਹਦੇ ਵਿੱਚ ਸਾਨੂੰ ਬੜਾ ਵੱਡਾ ਮਾਣ ਮਿਲ ਰਿਹਾ ਇਹਦੇ ਵਿੱਚ ਅੱਜ ਤੇ ਬਾਕੀ ਬੱਚਿਆਂ ਨੂੰ ਵੀ ਇਹੋ ਹੀ ਬੇਨਤੀ ਆ ਕਿ ਬਾਣੀ ਨਾਲ ਜੁੜੀਏ ਗੁਰੂ ਨਾਲ ਨਾ ਟੁੱਟੀਏ ਗੁਰੂ ਨਾਲ ਜੁੜਿਆ ਹੀ ਇੱਕ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਤੇ ਆਪਾਂ ਦੀ ਇਹੋ ਹੀ ਅਰਦਾਸ ਬੇਨਤ